ਦੂਰੋਂ ਕਈ ਕਸ਼ਮੀਰੀ ਪੰਡਿਤ ਥੱਕੇ ਹੋਏ, ਦੁਖੀ, ਚਿਹਰਿਆਂ ਤੇ ਡਰ ਲਈ ਹੋਏ ਆਉਂਦੇ ਹਨ।
ਹੇ ਗੁਰੂ ਜੀ, ਅਸੀਂ ਕਸ਼ਮੀਰੀ ਬ੍ਰਾਹਮਣ ਤੁਹਾਡੇ ਦਰ ਤੇ ਆਏ ਹਾਂ। ਔਰੰਗਜ਼ੇਬ ਨੇ ਸਾਨੂੰ ਤਲਵਾਰ ਦੀ ਨੋਕ ਤੇ ਧਰਮ ਬਦਲਣ ਲਈ ਮਜਬੂਰ ਕੀਤਾ ਹੈ। ਸਾਡੀਆਂ ਧੀਆਂ ਅਗਵਾ ਕੀਤੀਆਂ ਜਾ ਰਹੀਆਂ ਹਨ। ਸਾਡੇ ਮੰਦਰ ਤਬਾਹ ਕੀਤੇ ਜਾ ਰਹੇ ਹਨ।
ਹੇ ਗੁਰੂ ਜੀ, ਔਰੰਗਜ਼ੇਬ ਨੇ ਫਰਮਾਨ ਜਾਰੀ ਕੀਤਾ ਹੈ, ਜਾਂ ਇਸਲਾਮ ਕਬੂਲ ਕਰੋ ਜਾਂ ਮੌਤ। ਅਸੀਂ ਆਪਣਾ ਧਰਮ, ਆਪਣਾ ਵਿਰਸਾ, ਆਪਣੇ ਤੀਰਥ, ਸਭ ਕੁਝ ਗਵਾ ਬੈਠੇ ਹਾਂ। ਸਾਡਾ ਸਹਾਰਾ ਸਿਰਫ ਤੁਹਾਡਾ ਦਰ ਹੈ।
ਸਾਡੀਆਂ ਅੱਖਾਂ ਨੇ ਵੇਖਿਆ ਹੈ, ਇਹ ਧਰਤੀ ਤੇ ਤੁਸੀਂ ਹੀ ਉਹ ਸਰਬੋਪਰੀ ਆਤਮਿਕ ਸ਼ਖਸੀਅਤ ਹੋ। ਜੇ ਤੁਸੀਂ ਨਾਲ ਖੜ੍ਹੇ ਹੋ ਜਾਓ, ਤਾਂ ਸਾਡਾ ਧਰਮ ਬਚ ਸਕਦਾ ਹੈ।
ਹੇ ਗੁਰੂ ਜੀ, ਸਾਡੀ ਰੱਖਿਆ ਕਰੋ। ਸਾਨੂੰ ਔਰੰਗਜ਼ੇਬ ਦੇ ਜ਼ੁਲਮ ਤੋਂ ਬਚਾਓ।
ਗੁਰੂ ਜੀ ਨੇ ਕਿਹਾ, ਤੁਸੀਂ ਆਪਣੇ ਧਰਮ ਲਈ ਆਪਣੀ ਜਾਨ ਨਹੀਂ ਦਿਓਗੇ, ਪਰ ਗੁਰੂ ਨਾਨਕ ਦਾ ਘਰ ਸਰਬੰਸ ਵੀ ਕੁਰਬਾਨ ਕਰ ਦੇਵੇਗਾ। ਤੁਸੀਂ ਚਿੰਤਾ ਨਾ ਕਰੋ, ਤੁਹਾਡਾ ਧਰਮ, ਤੁਹਾਡਾ ਅਸਤਿਤਵ ਗੁਰੂ ਨਾਨਕ ਦੀ ਕੌਮ ਦੀ ਜ਼ਿੰਮੇਵਾਰੀ ਹੈ। ਕੋਲ ਖੜ੍ਹੇ ਗੁਰੂ ਗੋਬਿੰਦ ਰਾਏ ਜੀ ਨੇ ਕਿਹਾ, ਇਹ ਜ਼ੁਲਮ ਰੁਕ ਸਕਦਾ ਹੈ ਜੇ ਕੋਈ ਇੰਨਾ ਵੱਡਾ ਹੋਵੇ ਜੋ ਆਪਣੇ ਸਿਰ ਦੀ ਕੁਰਬਾਨੀ ਦੇ ਸਕੇ। ਗੁਰੂ ਜੀ ਨੇ ਕਿਹਾ, ਜੇ ਹਿੰਦ ਨੂੰ ਆਪਣਾ ਆਦਰ ਚਾਹੀਦਾ ਹੈ, ਤਾਂ ਤੇਗ ਬਹਾਦਰ ਆਪਣਾ ਸਿਰ ਕੁਰਬਾਨ ਕਰੇਗਾ। ਇਹ ਜ਼ੁਲਮ ਰੁਕੇਗਾ।
ਮੈਂ ਹੁਕਮ ਕਰਦਾ ਹਾਂ, ਉਹ Guru Tegh Bahadur ਜੋ ਲੋਕਾਂ ਦੇ ਮਨ ਵਿੱਚ ਨਿਰਭੈਤਾ ਅਤੇ ਸੱਚਾਈ ਦੀ ਰੋਸ਼ਨੀ ਫੈਲਾ ਰਿਹਾ ਹੈ, ਉਸ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ।
ਹਜ਼ੂਰ, ਹੁਕਮ ਪੂਰਾ ਕੀਤਾ ਜਾਵੇਗਾ। ਪਰ ਉਹ ਗੁਰੂ ਸਾਹਿਬ, ਉਹ ਸ਼ਾਂਤ ਅਤੇ ਰੱਬ ਰੂਪੀ ਵਾਲੇ ਹਨ। ਸਾਨੂੰ ਚੁਣੌਤੀ ਮਿਲ ਸਕਦੀ ਹੈ।
ਮੈਂ ਨਾ ਮੁੜਨ ਵਾਲਾ ਹੁਕਮ ਦਿੱਤਾ ਹੈ। ਮੈਨੂੰ ਕੋਈ ਰੁਕਾਵਟ ਬਰਦਾਸ਼ਤ ਨਹੀਂ। ਜਾਓ ਅਤੇ ਹੁਕਮਾਂ ਦਾ ਪਾਲਣ ਕਰੋ।
ਜੀ ਹਜ਼ੂਰ, ਹੁਕਮ ਪੂਰਾ ਕੀਤਾ ਜਾਵੇਗਾ।
ਮੈਂ ਮੁਗਲ ਬਾਦਸ਼ਾਹ ਦੇ ਹੁਕਮ ਨਾਲ ਆਇਆ ਹਾਂ। ਉਹਨਾਂ ਨੇ ਕਿਹਾ ਹੈ ਕਿ ਤੁਹਾਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ। ਮੈਂ ਹੁਕਮ ਮੰਨ ਕੇ ਆਇਆ ਹਾਂ। ਮੈਂ ਡਰਦਾ ਹਾਂ, ਪਰ ਮੇਰੇ ਕੰਮ ਦਾ ਰਸਤਾ ਮੁੜ ਨਹੀਂ ਸਕਦਾ।
ਤੇ ਫਿਰ ਭਾਈ ਮਤੀ ਦਾਸ ਜੀ ਕਹਿੰਦੇ ਹਨ, ਗੁਰੂ ਜੀ, ਅਸੀਂ ਤੁਹਾਡੇ ਨਾਲ ਹਾਂ। ਜੇ ਤੁਸੀਂ ਸੱਚਾਈ ਦੀ ਰਾਹ ਨਹੀਂ ਛੱਡਦੇ, ਤਾਂ ਅਸੀਂ ਵੀ ਤੁਹਾਡੇ ਨਾਲ ਖੜ੍ਹੇ ਰਹਾਂਗੇ।
ਹਰ ਤਰ੍ਹਾਂ ਦੇ ਦੁੱਖ ਸਹਿਣ ਲਈ ਅਸੀਂ ਤਿਆਰ ਹਾਂ। ਬਸ ਸਾਡੇ ਗੁਰੂ ਜੀ ਸਾਡੇ ਸਾਹਮਣੇ ਸੱਚਾਈ ਨੂੰ ਜਿਉਂਦੇ ਵੇਖੋ।
ਸਾਨੂੰ ਕੋਈ ਡਰ ਨਹੀਂ। ਮੁਗਲਾਂ ਦੇ ਤੌਰ ਤਰੀਕੇ ਸਾਨੂੰ ਹਿਲਾ ਨਹੀਂ ਸਕਦੇ। ਸਾਡੇ ਗੁਰੂ ਜੀ ਸਾਡੇ ਲਈ ਸਭ ਕੁਝ ਹਨ।
ਫਿਰ ਗੁਰੂ ਜੀ ਨੇ ਕਿਹਾ, ਧਰਮ ਦੀ ਰੱਖਿਆ ਕਰਨੀ, ਸੱਚਾਈ ਅਤੇ ਇਨਸਾਫ ਲਈ ਖੜ੍ਹੇ ਹੋਣਾ ਹੀ ਸੱਚਾ ਬਲ ਹੈ। ਗੁਰੂ ਜੀ ਨੂੰ Delhi ਲਿਆਂਦਾ ਗਿਆ। ਹੱਥਕੜੀਆਂ ਸਨ, ਪਰ ਦਿਲ ਬੰਦ ਨਹੀਂ ਸੀ। ਗੁਰੂ ਜੀ ਦੇ ਨਾਲ ਤਿੰਨ ਮਹਾਨ ਸਿੱਖ ਸਨ। ਭਾਈ ਮਤੀ ਦਾਸ ਜੀ, ਦਿਲ ਸੋਨੇ ਵਾਂਗ ਨਰਮ, ਉਹਨਾਂ ਨੂੰ ਲੱਕੜ 'ਚ ਪਾ ਕੇ ਆਰੇ ਨਾਲ ਚੀਰਿਆ ਗਿਆ। ਸਿਮਰਨ ਉਹਨਾਂ ਦੇ ਮੁਖ ਤੋਂ ਰੁਕਿਆ ਨਹੀਂ। ਭਾਈ ਦਇਆਲਾ ਜੀ ਖੌਲਦੇ ਤੇਲ ਵਿੱਚ ਪਾਏ ਗਏ, ਪਰ ਉਹਨਾਂ ਦੀ ਰੂਹ ਅਟਲ ਰਹੀ। ਆਖਰੀ ਸਾਹ ਤੱਕ ਬਾਣੀ ਉਚਾਰਨ ਕਰਦੇ ਰਹੇ। ਭਾਈ ਸਤੀ ਦਾਸ ਜੀ ਰੂੰ 'ਚ ਲਪੇਟ ਕੇ ਅੱਗ ਲਾਈ ਗਈ, ਪਰ ਉਹਨਾਂ ਦਾ ਧਰਮ ਨਹੀਂ ਜਲਿਆ। ਉਹਨਾਂ ਦੀ ਗੂੰਜ ਅੱਜ ਵੀ Delhi ਦੇ ਹਵਾ ਵਿੱਚ ਤਰਦੀ ਹੈ। ਇਹ ਤਿੰਨੇ ਸਿਰਫ ਸਿੱਖ ਨਹੀਂ, ਇਹ ਕੁਰਬਾਨੀ ਦਾ ਪਰਬਤ ਸਨ। ਉਹਨਾਂ ਨੇ ਦਿਖਾਇਆ, ਸਰੀਰ ਸੜ ਸਕਦਾ ਹੈ, ਰੂਹ ਨਹੀਂ। ਪਰ ਰੂਹ ਦੀ ਇਸ ਅਟਲ ਜੋਤ ਨੂੰ ਬੁਝਾਉਣ ਲਈ ਦਿਮਾਗਾਂ ਵਿੱਚ ਇੱਕ ਨਵਾਂ ਡਰ ਪੈਦਾ ਕੀਤਾ ਗਿਆ। ਪਰ ਇਸ ਅਟਲ ਰੂਹ ਸਾਹਮਣੇ ਵੀ ਔਰੰਗਜ਼ੇਬ ਨੇ ਇੱਕ ਹੁਕਮ ਜਾਰੀ ਕੀਤਾ।
ਮਹਾਰਾਜਾ, ਹੁਕਮ ਹੈ ਕਿ ਤੁਸੀਂ ਔਰੰਗਜ਼ੇਬ ਦੇ ਦਰਬਾਰ ਜਾਓ।
ਸਿਪਾਹੀ ਗੁਰੂ ਜੀ ਨੂੰ ਔਰੰਗਜ਼ੇਬ ਦੇ ਦਰਬਾਰ ਵੱਲ ਲੈ ਕੇ ਜਾ ਰਹੇ ਸਨ। ਹਰ ਕਦਮ ਤੇ ਗੁਰੂ ਜੀ ਦੀ ਸ਼ਾਂਤੀ ਅਤੇ ਅਡਿੱਠਤਾ ਸਾਫ਼ ਨਜ਼ਰ ਆ ਰਹੀ ਸੀ। ਗੁਰੂ ਸਾਹਿਬ ਔਰੰਗਜ਼ੇਬ ਦੇ ਦਰਬਾਰ ਵੱਲ ਜਾ ਰਹੇ ਸਨ, ਪਰ ਮਨਾਂ ਵਿੱਚ ਕਦੇ ਝੁਕਣ ਦਾ ਵਿਚਾਰ ਨਹੀਂ। ਇਹ ਸੀ ਉਹ ਸਮਾਂ ਜਦੋਂ ਸਚਾਈ ਅਤੇ ਅਡਿੱਠ ਧਰਮ ਦਾ ਟਕਰਾਅ ਸ਼ੁਰੂ ਹੋਇਆ। ਗੁਰੂ ਜੀ ਦੀ ਸ਼ਾਂਤੀ ਹਰ ਇੱਕ ਬੋਲ ਵਿੱਚ ਸਪਸ਼ਟ ਸੀ, ਪਰ ਬਾਦਸ਼ਾਹ ਦੀ ਕਠੋਰਤਾ ਦਿਨ ਬ ਦਿਨ ਗਹਿਰਾ ਰਹੀ ਸੀ। ਗੁਰੂ ਜੀ ਦੀਆਂ ਨਿਗਾਹਾਂ ਵਿੱਚ ਡਰ ਨਹੀਂ ਸੀ, ਅਨੇਕਾਂ ਰੂਹਾਂ ਦੀ ਰੱਖਿਆ ਦੀ ਚਮਕ ਸੀ। ਦਿੱਲੀ ਦੇ ਚਾਂਦਨੀ ਚੌਕ ਵਿੱਚ ਭੀੜ, ਇੱਕ ਪਾਸੇ ਸਮਰਾਜ ਦੀ ਤਾਕਤ, ਦੂਜੇ ਪਾਸੇ ਗੁਰੂ ਜੀ ਦੀ ਅਟਲਤਾ। ਗੁਰੂ ਤੇਗ ਬਹਾਦਰ ਸਿਰ ਉੱਚਾ ਕਰਕੇ ਖੜੇ। ਆਖਰੀ ਵਾਰ ਪੁੱਛਿਆ ਗਿਆ,
ਧਰਮ ਬਦਲ ਲਓ।
ਉਹਦੀ ਨਿਗਾਹਾਂ ਵਿੱਚ ਡਰ ਨਹੀਂ ਸੀ। ਅਤੇ ਫਿਰ ਉਹ ਪਲ ਆਇਆ ਜਦੋਂ Guru Tegh Bahadur Ji ਦਾ ਸਿਰ ਕੱਟ ਦਿੱਤਾ ਗਿਆ। ਪਰ ਉਹ ਸਿਰ ਪੰਥ, ਧਰਮ ਅਤੇ ਮਨੁੱਖਤਾ ਦੀ ਸ਼ਾਨ ਸਦਾ ਲਈ ਉੱਚਾ ਕਰ ਗਿਆ। ਦਿੱਲੀ ਦੇ ਲੋਕ ਡਰ ਗਏ। ਕੋਈ ਵੀ ਗੁਰੂ ਜੀ ਦਾ ਸਿਰ ਚੁੱਕਣ ਦੀ ਹਿੰਮਤ ਨਹੀਂ ਕਰਦਾ।
ਪਰ ਫਿਰ ਰਾਤ ਨੂੰ ਚੰਦ ਦੀ ਹੌਲੀ ਰੋਸ਼ਨੀ ਵਿੱਚ ਇੱਕ ਇਕੱਲਾ ਸਿੱਖ ਆਉਂਦਾ ਹੈ, ਭਾਈ ਜੈਤਾ ਜੀ। ਉਹ ਗੁਰੂ ਦਾ ਸੀਸ ਆਪਣੇ ਹਿਰਦੇ ਨਾਲ ਲਾ ਕੇ ਲਿਆਉਂਦੇ ਹਨ। ਹਰ ਕਦਮ ਭਾਰੇ, ਪਰ ਹਰ ਕਦਮ ਇੱਕ ਇੱਜ਼ਤ ਦੀ ਰੱਖਿਆ ਬਣ ਜਾਂਦਾ ਹੈ। ਉਹ ਗੁਰੂ ਦਾ ਸੀਸ ਦਿੱਲੀ ਤੋਂ ਰੂਪਨਗਰ ਤੱਕ ਲਿਆਉਂਦੇ ਹਨ। ਰਸਤੇ ਦੀ ਹਰ ਸੁੱਟੀ ਮਿੱਟੀ ਅੱਜ ਵੀ ਉਹਦੇ ਕਦਮ ਪਛਾਣਦੀ ਹੈ। ਤੇ ਦੂਜੇ ਪਾਸੇ 1675 ਦੇ ਵਿੱਚ ਚਾਂਦਨੀ ਚੌਕ ਦਿੱਲੀ ਤੋਂ Guru Tegh Bahadur Ji ਦਾ ਸ਼ਹੀਦੀ ਤੋਂ ਬਾਅਦ ਦਾ ਬੇਸਿਰ ਧੜ ਨੂੰ ਭਾਈ ਲੱਖਾ ਸ਼ਾਹ ਬਣਜ਼ਾਰਾ ਬਚਾ ਕੇ ਲੈ ਆਏ। ਤੂਫਾਨ ਦੀ ਓਟ ਵਿੱਚ ਅਤੇ ਚੂਨੇ ਨਾਲ ਭਰੇ ਆਪਣੇ ਬੈਲ ਗੱਡਿਆਂ ਦੀ ਮਦਦ ਨਾਲ ਉਹ ਧੜ ਨੂੰ ਰੈਸੀਨਾ ਪਿੰਡ ਵਿੱਚ ਆਪਣੇ ਘਰ ਲਿਆਏ ਅਤੇ ਮੁਗਲ ਅਧਿਕਾਰੀਆਂ ਵੱਲੋਂ ਅਪਵਿੱਤਰ ਕਰਨ ਤੋਂ ਬਚਾਉਣ ਲਈ ਘਰ ਨੂੰ ਅੱਗ ਲਗਾ ਕੇ ਸੰਸਕਾਰ ਕਰ ਦਿੱਤਾ। ਇਸ ਸੂਰਵੀਰ ਕਿਰਿਆ ਨੇ ਗੁਰੂ ਜੀ ਦੇ ਧੜ ਦਾ ਸਤਕਾਰੀ ਸੰਸਕਾਰ ਸੰਭਵ ਬਣਾਇਆ। ਅੱਜ ਉਸ ਥਾਂ ਤੇ ਗੁਰਦੁਆਰਾ ਰਕਾਬਗੰਜ ਸਾਹਿਬ ਦਿੱਲੀ ਸਥਿਤ ਹੈ। Guru Tegh Bahadur Ji ਨੇ ਕਿਸੇ ਇੱਕ ਧਰਮ ਲਈ ਨਹੀਂ, ਸਾਰੀ ਮਨੁੱਖਤਾ ਲਈ ਆਪਣੀ ਕੁਰਬਾਨੀ ਦਿੱਤੀ। ਜ਼ਬਰ ਦੇ ਅੱਗੇ ਝੁਕਣਾ ਨਹੀਂ, ਇਹ ਸਿੱਖਿਆ ਉਹਨਾਂ ਨੇ ਖੂਨ ਨਾਲ ਲਿਖ ਕੇ ਦਿੱਤੀ। ਉਹਨਾਂ ਨੇ ਦੱਸਿਆ, ਸੱਚ ਨੂੰ ਬਚਾਉਣ ਲਈ ਜੀਣਾ ਨਹੀਂ, ਕਈ ਵਾਰ ਸ਼ਹੀਦ ਹੋਣਾ ਪੈਂਦਾ ਹੈ।
ਅੱਜ ਵੀ ਜਦ ਕੋਈ ਇਨਸਾਨ ਆਪਣੇ ਅਧਿਕਾਰਾਂ ਲਈ ਖੜ੍ਹਾ ਹੁੰਦਾ ਹੈ, ਉਹ ਉਸ ਰਾਹ ਤੇ ਚੱਲਦਾ ਹੈ ਜੋ 1675 ਵਿੱਚ ਚਾਂਦਨੀ ਚੌਕ ਵਿੱਚ ਲਿਖਿਆ ਗਿਆ ਸੀ। ਇਤਿਹਾਸ ਕਦੇ ਝੂਠ ਨਹੀਂ ਬੋਲਦਾ, ਉਹ ਸਿਰਫ ਸਮਾਂ ਲੱਭਦਾ ਹੈ ਸੱਚ ਨੂੰ ਬੇਨਕਾਬ ਕਰਨ ਲਈ। Guru Tegh Bahadur Ji ਨੇ ਦੱਸਿਆ, ਸਿਰ ਜਾ ਸਕਦਾ ਹੈ ਪਰ ਧਰਮ ਨਹੀਂ। ਅੱਜ ਵੀ ਜਦ ਹਵਾ ਹੌਲੀ ਵਗਦੀ ਹੈ ਅਤੇ ਦਿੱਲੀ ਦੀਆਂ ਗਲੀਆਂ ਵਿੱਚ ਸੂਲਿਆਂ ਦੀ ਖਾਮੋਸ਼ੀਆਂ ਸੁਣਾਈ ਦਿੰਦੀਆਂ ਹਨ, ਉਹ ਇੱਕ ਹੀ ਗੱਲ ਕਹਿੰਦੀਆਂ ਹਨ ਕਿ ਇਹ ਧਰਤੀ ਅਜੇ ਵੀ ਗੁਰੂ ਤੇਗ ਬਹਾਦਰ ਜੀ ਦੀ ਕਰਜ਼ਦਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਲਦ ਹੀ ਇੱਕ ਹੋਰ ਇਤਿਹਾਸ ਨਾਲ ਮਿਲਾਂਗੇ, ਸਾਡੇ ਨਾਲ ਬਣੇ ਰਹਿਣਾ The Punjab Diaries।